ਪੰਜਾਬ ਦੀ ਰਾਜਨੀਤੀ ਵਿੱਚ ਉਥਲ-ਪੁਥਲ ਚੱਲਦਾ ਰਹਿੰਦਾ ਹੈ। ਸਾਡੇ ਨਾਲ ਇਸ ਵਕਤ ਹੈ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਪਰ ਪਿੱਛੇ ਤੁਸੀਂ ਤਸਵੀਰ ਦੇਖ ਰਹੇ ਹੋ, ਉਹ ਹੈ ਸਰਦਾਰ beant singh ਔਰ ਉਹ indira gandhi ਦੀ ਬਾਡੀਗਾਰਡ ਸੀ ਔਰ indira gandhi ਨੂੰ ਮਾਰਨ ਵਾਸਤੇ ਵੀ ਉਹਨਾਂ ਦਾ ਹੀ ਹੱਥ ਸੀਗਾ। ਸਰ, ਗੱਲ ਹੈ ਕਿ ਤੁਸੀਂ ਪਹਿਲੇ ਵੀ ਤਿੰਨ ਵਾਰ ਚੁਣਾਵ ਲੜ ਚੁੱਕੇ ਹੋ, ਦੋ ਵਾਰ ਲੋਕ ਸਭਾ ਔਰ ਇੱਕ ਵਾਰ ਵਿਧਾਨ ਸਭਾ। ਇਸ ਵਾਰ ਕੀ ਲੋੜ ਪਈ ਹੈ ਕਿ ਤੁਸੀਂ ਲੜਨਾ ਚਾਹੁੰਦੇ ਹੋ ਔਰ ਇਸ ਤਰ੍ਹਾਂ ਦੀ ਰਾਜਨੀਤੀ, ਕਿਉਂਕਿ ਤੁਹਾਡੇ ਫਾਦਰ ਦਾ ਐਸੋਸੀਏਸ਼ਨ ਰਿਹਾ ਸੀਗਾ, ਐਕਸੈਪਟੈਂਸ ਹੈਗਾ ਅੱਜ ਦੀ ਰਾਜਨੀਤੀ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਡਮ, ਮੇਰਾ ਰਾਜਨੀਤੀ ਦੇ ਵਿੱਚ ਇਲੈਕਸ਼ਨ ਕੰਟੈਸਟ ਕਰਨ ਦਾ ਸਭ ਤੋਂ ਵੱਡਾ ਮੁੱਦਾ ਇਹ ਹੈ ਕਿਉਂਕਿ ਵੀ ਜਿਹੜੇ ਸਰਕਾਰਾਂ ਅੱਜ ਤੱਕ ਰਹੀਆਂ ਹੈ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਬੇਅਦਬੀ ਦਾ ਇਨਸਾਫ ਨਹੀਂ ਦਵਾ ਸਕੀਆਂ। ਤੇ ਜਿਹੜੇ ਬੰਦੀ ਸਿੰਘ ਹੈ, ਉਹਨਾਂ ਦਾ ਵੀ ਮੁੱਦਾ ਬਹੁਤ ਹੈ। 20-20 ਸਾਲ ਉੱਪਰ ਹੋ ਗਏ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋਈਆਂ ਨੂੰ, ਜਦ ਕਿ ਜਦੋਂ ਜਿਹੜੀਆਂ ਵੀ ਸਰਕਾਰਾਂ ਪੰਜਾਬ ਦੇ ਵਿੱਚ ਆਈਆਂ ਹੈ ਜਾਂ ਜਿਵੇਂ ਹੁਣ ਭਗਵੰਤ ਮਾਨ ਦੀ ਸਰਕਾਰ ਹੈ, ਇਹ ਇਹਨਾਂ ਨੂੰ ਰਿਲੀਜ਼ ਕਰ ਸਕਦੀ ਹੈ, ਇਹਨਾਂ ਨੂੰ ਕੋਈ ਦਿੱਕਤ ਨਹੀਂ ਹੈ ਇਹਦੇ ਵਿੱਚ, ਪਰ ਇਹ ਸਰਕਾਰ ਨਹੀਂ ਚਾਹੁੰਦੀ। ਅਸੀਂ ਇਸ ਗੱਲ ਕਰਕੇ ਹੁਣ ਰਾਜਨੀਤੀ ਵਿੱਚ ਇਲੈਕਸ਼ਨ ਕੰਟੈਸਟ ਕਰਦੇ ਹਾਂ ਕਿ ਅਸੀਂ ਜਿੱਤ ਕੇ, ਕਿਉਂਕਿ ਜਿਹੜੀਆਂ ਗੱਲਾਂ ਹੋਰ ਕੋਈ ਪਾਰਟੀ ਨਹੀਂ ਚੱਕਦੀ ਸਿੱਖਾਂ ਦੇ ਮੁੱਦੇ, ਅਸੀਂ ਉਹਨਾਂ ਤੇ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹ ਆਮ ਆਦਮੀ ਪਾਰਟੀ ਨੇ ਵੀ ਚੱਕੀ ਸੀ ਗੱਲ ਤੇ ਸ਼੍ਰੋਮਣੀ ਅਕਾਲੀ ਦਲ ਤਾਂ ਕਹਿ ਹੀ ਰਿਹਾ ਕਿ ਪੰਥਕ ਹੈ, ਬੰਦੀ ਸਿੰਘ ਦਾ ਪੂਰਾ ਮੈਟਰ ਹੈ, ਉਹ ਵੀ ਚੱਕਿਆ ਔਰ ਇਹਦੇ ਵਿੱਚ ਸਿਰਫ ਸਰਕਾਰ ਦਾ ਨਹੀਂ, ਕੇਂਦਰ ਦਾ ਵੀ ਰੋਲ ਰਹਿੰਦਾ। ਤਾਂ ਤੁਸੀਂ ਕਿਸ ਤਰ੍ਹਾਂ ਹਿਸਾਬ ਤਰ੍ਹਾਂ ਚਲੋਗੇ ਕਿ ਇਹ ਸੋਲਵ ਹੋ ਜਾਏ ਜਾਂ ਇਹ ਐਡਰੈਸ ਕਰ ਸਕੋ, ਕਿਉਂਕਿ ਬਾਕੀ ਪਾਰਟੀਆਂ ਵੀ ਮੁੱਦਾ ਤੇ ਚੱਕ ਹੀ ਰਹੇ ਨੇ।
ਮੈਡਮ, ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਨਾ, ਇਹ ਤਾਂ ਰਾਜ ਹੀ ਕਰਦੇ ਸੀ ਉਦੋਂ ਜਦੋਂ ਬੰਦੀ ਸਿੰਘ ਅੰਦਰ ਸੀ। ਜਦੋਂ ਤੁਹਾਨੂੰ ਯਾਦ ਹੋਏਗਾ, ਜਦੋਂ ਰਾਮੂਵਾਲੀਆ ਸਾਹਿਬ ਯੂਪੀ ਦੇ ਵਿੱਚ ਕੈਬਨਿਟ ਮੰਤਰੀ ਰਹੇ ਹੈ, ਉਦੋਂ ਇਹ ਜੇਲ੍ਹ ਮੰਤਰੀ ਸੀਗੇ ਤੇ ਉੱਥੇ ਇੱਕ ਸਿੰਘ ਸੀਗਾ, ਮੇਰੇ ਨਾਮ ਨਹੀਂ ਯਾਦ, ਉਹਨਾਂ ਨੇ ਪਹਿਲਾਂ ਜਾਂਦੇ ਹੀ ਪਹਿਲਾ ਕੰਮ ਉਹ ਸਿੰਘ ਨੂੰ ਰਿਲੀਜ਼ ਕਰਨ ਦਾ ਕੀਤਾ ਹੈ। ਅਸੀਂ ਇਸ ਗੱਲ ਲਈ ਉਹਨਾਂ ਨੂੰ ਵੀ ਬਹੁਤ ਐਪਰੀਸ਼ੀਏਟ ਕਰਦੇ ਹਾਂ। ਤੇ ਉਵੇਂ ਹੀ ਹੈ ਮੈਡਮ, ਇਸ ਸਟੇਟ ਗਵਰਨਮੈਂਟ ਦੇ ਹੱਥ ਦੇ ਵਿੱਚ ਹੈ ਰਿਲੀਜ਼ ਕਰਨਾ, ਪਰ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਰਹੀਆਂ, ਸ਼੍ਰੋਮਣੀ ਅਕਾਲੀ ਦਲ ਦੀ ਵੀ ਮੈਂ ਕਹਿੰਦਾ 20 ਸਾਲ ਸਰਕਾਰ ਰਹੀ ਹੈ, ਪਰ ਇਹਨਾਂ ਨੇ ਕਦੀ ਵੀ ਨਹੀਂ ਸੋਚਿਆ ਬਈ ਇਹ ਸਿੰਘਾਂ ਨੂੰ ਰਿਲੀਜ਼ ਕੀਤਾ ਜਾਵੇ।
2004 ਪਹਿਲਾ ਚੁਣਾਵ ਤੁਸੀਂ ਲੜਿਆ ਸੀਗਾ, ਹੁਣ ਤੱਕ ਤਿੰਨ ਵਾਰ ਤੁਸੀਂ ਚੁਣਾਵ ਲੜਿਆ, ਲੇਕਿਨ ਸਕਸੈਸ ਨਹੀਂ ਮਿਲਿਆ। ਫਿਰ ਕੀ ਮੋਟੀਵੇਸ਼ਨ ਹੈ ਤੁਹਾਨੂੰ, ਕੀ ਲੱਗਦਾ? ਕਿਉਂਕਿ ਇਸ ਵਾਰ ਫਰੀਦਕੋਟ ਵਿੱਚ ਜੋ ਲੜਾਈ ਹੈ ਉਹ ਆਰਟਿਸਟ ਦੀ ਲੜਾਈ ਹੈ, ਚਾਹੇ ਕਾਂਗਰਸ ਵਿੱਚ ਮੁਹੰਮਦ ਸਦੀਕ ਨੇ, ਕਰਮਜੀਤ ਹੈ ਆਮ ਆਦਮੀ ਪਾਰਟੀ, ਤੇ ਫਿਰ ਹੰਸਰਾਜ ਹੰਸ ਨੇ, ਤਾਂ ਉਹਦੇ ਵਿੱਚ ਲੋਕ ਤੁਹਾਨੂੰ ਕਿਉਂ ਵੋਟ ਪਾਉਣਗੇ?
ਮੈਡਮ, ਮੈਨੂੰ ਲੋਕਾਂ ਨੇ ਹੀ ਅਪਰੋਚ ਕੀਤਾ ਹੈ, ਫਰੀਦਕੋਟ ਦਿਆਂ ਨੇ। ਮੇਰਾ ਕੋਈ ਵਿਚਾਰ ਨਹੀਂ ਸੀ ਇਲੈਕਸ਼ਨ ਲੜਨ ਦਾ। ਉਹ ਮੇਰੇ ਕੋਲੇ ਆਏ ਤੇ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਖੜਾਂਗੇ, ਚੱਲਾਂਗੇ, ਜੋ ਵੀ ਤੁਸੀਂ ਕਹੋਗੇ। ਕਿਉਂਕਿ ਮੈਡਮ, ਉਹ ਕਹਿੰਦੇ ਆ ਵੀ ਜੋ ਵੀ ਸਿੱਖਾਂ ਦੇ ਮੁੱਦੇ ਆ, ਅੱਜ ਤੱਕ ਕੋਈ ਵੀ ਇਨਸਾਫ ਨਹੀਂ ਦਵਾ ਸਕਿਆ, ਇਹਨਾਂ ਦੀ ਗੱਲ ਹੀ ਨਹੀਂ ਕੋਈ ਕਰਦਾ ਜਿੱਤ ਕੇ। ਉਹਨਾਂ ਨੂੰ ਪਤਾ ਵੀ ਇਹ ਸ਼ਹੀਦ ਪਰਿਵਾਰ ਹੈ। ਅਸੀਂ ਤਾਂ ਮੈਡਮ ਅਸੀਂ ਤਾਂ ਇਹ ਸਾਰਾ ਕੁਝ ਹੰਢਾਇਆ ਹੈ, ਦੇਖਿਆ ਹੈ, ਸਾਨੂੰ ਪਤਾ ਹੈ ਵੀ ਇਹ ਕਿਸ ਤਰ੍ਹਾਂ ਸਾਰਾ ਕੁਝ ਸਿਸਟਮ ਚੱਲਦਾ ਹੈ, ਹਨਾ, ਬਾਅਦ ਚ ਕਿਵੇਂ ਪਰਿਵਾਰ ਰਹਿੰਦੇ ਆ। ਇਸ ਲਈ ਅਸੀਂ ਚਾਹਾਂਗੇ ਕਿ ਉਹ ਕੌਮ ਚਾਹੁੰਦੀ ਆ ਵੀ ਹੁਣ ਮੈਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜ ਕੇ ਤੇ ਸਾਰੇ ਮੁੱਦੇ ਉਹ ਚੁਕਵਾਉਣਾ ਚਾਹੁੰਦੀ ਹੈ।
ਤੁਸੀਂ ਇੰਡੀਪੈਂਡੈਂਟ ਖੜੇ ਹੋ ਰਹੇ ਹੋ ਤੇ ਇਹਦੇ ਵਿੱਚ ਕਿਉਂਕਿ ਸਿਮਰਨਜੀਤ ਮਾਨ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਬਾਕੀ ਉਹਦੇ ਨਾਲ ਉਹਨਾਂ ਦੇ ਨਾਲ ਕੋਈ ਐਸੋਸੀਏਸ਼ਨ ਨਹੀਂ ਤੁਸੀਂ ਰੱਖਣਾ ਚਾਹੁੰਦੇ ਕਿ ਮੀਨਸ ਕੀ ਕੀ ਹੈ ਉਹਦੇ ਬਾਰੇ?
ਮੈਡਮ, ਮੈਂ ਦੱਸਣਾ ਚਾਹੁੰਦਾ ਕਿ ਮੈਂ ਅੱਜ ਤੱਕ ਕਦੀ ਸਿਮਰਨਜੀਤ ਸਿੰਘ ਮਾਨ ਨੂੰ ਅਪਰੋਚ ਨਹੀਂ ਕੀਤਾ ਵੀ ਤੁਸੀਂ ਮੈਨੂੰ ਟਿਕਟ ਦਿਓ। ਉਹ ਆਪੇ ਹੀ ਆਂਦੇ ਸੀ ਮੇਰੇ ਕੋਲੇ ਵੀ ਸਾਡੀ ਪਾਰਟੀ ਤੁਹਾਨੂੰ ਟਿਕਟ ਦੇਣਾ ਚਾਹੁੰਦੀ ਹੈ। ਉਹ ਫਿਰ ਮੇਰੇ ਕੋਲੇ 2007 ਤੋਂ ਬਾਅਦ 2009 ਦੇ ਵਿੱਚ ਵੀ ਆਏ ਸੀ, ਮੈਂ ਜਵਾਬ ਦੇਤਾ ਸੀ ਵੀ ਮੈਂ ਨਹੀਂ ਲੜਨਾ, ਇਲੈਕਸ਼ਨ ਕੰਟੈਸਟ ਨਹੀਂ ਕਰਨਾ, ਤੇ ਫਿਰ ਉਹ ਦੁਬਾਰਾ ਨਹੀਂ ਮੇਰੇ ਕੋਲੇ ਆਏ। ਤੇ ਇਸ ਵਾਰ ਵੀ ਮੇਰਾ ਕੋਈ ਵਿਚਾਰ ਨਹੀਂ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਵੀ ਸਿਰਫ ਸਾਰਾ ਸੰਗਤ ਕਰਕੇ ਹੀ ਹੋ ਰਿਹਾ ਹੈ, ਨਹੀਂ ਤਾਂ ਮੇਰਾ ਆਪਣਾ ਪਰਸਨਲ ਕੋਈ ਵਿਚਾਰ ਨਹੀਂ ਸੀ। ਲੋਕੀ ਚਾਹੁੰਦੇ ਆ ਵੀ ਸ਼ਾਇਦ ਵੀ ਕੋਈ ਇਹੋ ਜਿਹੇ ਪਰਿਵਾਰ ਚੋਂ ਉੱਠੇ ਜਿਹੜਾ ਇਹ ਸਾਰੇ ਦਰਦ ਪਛਾਣਦਾ ਹੋਵੇ ਕੌਮ ਦੇ ਤੇ ਕੌਮ ਨੂੰ ਇਨਸਾਫ ਦਿਵਾ ਸਕੇ।
ਗੱਲ ਕਰਨੇ ਹੈ ਮੁੱਦਿਆਂ ਦੀ। ਬੰਦੀ ਸਿੰਘ ਦਾ ਮੁੱਦਾ ਹੈ, ਤੁਸੀਂ ਕਿਹਾ ਤੁਸੀਂ ਚੱਕੋਗੇ। ਦੂਜਾ ਹੈ ਕਿਸਾਨੋਂ ਦਾ, ਔਰ ਕਿਸਾਨ ਜਿਸ ਤਰ੍ਹਾਂ ਵਿਰੋਧ ਕਰ ਰਹੇ ਹਨ ਬੀਜੇਪੀ ਦਾ, ਬਾਕੀ ਲੀਡਰਸ ਦਾ, ਹੰਸਰਾਜ ਹੰਸ ਨੇ ਦਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਹਾਂਜੀ ਮੈਡਮ, ਸੈਂਟਰ ਦੀ ਜਿਹੜੀ ਗਵਰਨਮੈਂਟ ਹੈ, ਜਦੋਂ ਇਹ ਧਰਨਾ ਚੱਲਦਾ ਸੀ ਦਿੱਲੀ ਵਾਲਾ, ਤੇ ਇਹਨਾਂ ਨੇ ਵੀ ਮੈਡਮ ਉਹਨਾਂ ਨੂੰ ਝੂਠੇ ਲਾਰੇ ਲਾ ਕੇ ਧਰਨਾ ਤਾਂ ਚੁਕਾਤਾ, ਪਰ ਜਿਹੜੀ ਐਮਐਸਪੀ ਉਹ ਫਿਰ ਵੀ ਨਹੀਂ ਦਿੱਤੀ। ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਬੀਜੇਪੀ ਦਾ ਜਾਂ ਹਰਿਆਣੇ ਦੇ ਵਿੱਚ ਕੋਈ ਬੀਜੇਪੀ ਦਾ ਕੈਂਡੀਡੇਟ ਜਿੱਤੇਗਾ, ਕਿਉਂਕਿ ਲੋਕਾਂ ਦੇ ਵਿੱਚ ਬਹੁਤ ਰੋਸ ਹੈ। ਹੰਸਰਾਜ ਹੰਸ ਨੂੰ ਤਾਂ ਉੱਥੇ ਪਿੰਡਾਂ ਦੇ ਵਿੱਚ ਜਾਣ ਨਹੀਂ ਦੇ ਰਹੇ। ਮੈਂ ਅਖਬਾਰ ਦੇ ਵਿੱਚ ਪੜ੍ਹਿਆ ਸੀ ਵੀ ਹੰਸਰਾਜ ਹੰਸ ਨੇ ਆਪਣੇ ਸਾਰੇ ਪ੍ਰੋਗਰਾਮ ਰੱਦ ਕਰ ਦਿੱਤੇ ਹੈ ਤੇ ਉਹ ਸ਼ਾਇਦ ਨਵੇਂ ਸਿਰੇ ਤੋਂ ਸ਼ਹਿਰਾਂ ਦੇ ਪ੍ਰੋਗਰਾਮ ਉਲੀਕਣਗੇ।
ਦੂਸਰੀ ਓਰ ਕਰਮਜੀਤ, ਕਿਸ ਤਰ੍ਹਾਂ ਦੇਖਦੇ ਹੋ ਉਹਨੂੰ? ਉਹ ਵੀ ਆਰਟਿਸਟ।
ਮੈਡਮ, ਆਰਟਿਸਟ ਜਿਵੇਂ ਹੁਣ ਗੱਲ ਇਹ ਹੈ ਵੀ ਜਦੋਂ ਇਹ ਝਾੜੂ ਦੀ ਸਰਕਾਰ ਬਣੀ ਹੈ, ਭਗਵੰਤ ਮਾਨ ਵੀ ਆਰਟਿਸਟ ਹੈ। ਇਹਨਾਂ ਜਿੰਨੇ ਲੋਕ ਹੈ ਨਾ, ਇਹਨਾਂ ਨੇ ਸਾਰਿਆਂ ਨੂੰ ਆਰਟਿਸਟ ਨੂੰ ਮੌਕਾ ਦੇ ਕੇ ਦੇਖ ਲਿਆ, ਪਰ ਉਹ ਨਹੀਂ ਗੱਲ ਬਣੀ। ਜਿਵੇਂ ਇਹ ਕਹਿੰਦੀ ਸੀ ਝਾੜੂ ਦੀ ਸਰਕਾਰ ਜੀ, ਤੁਹਾਡੇ ਕੱਲੇ ਕੱਲੇ ਬੰਦੇ ਦੀ ਪਿੰਡਾਂ ਤੱਕ ਦੀ ਰਾਏ ਲੈ ਕੇ ਅਸੀਂ ਮੁੱਦੇ ਚੱਕਾਂਗੇ, ਅਸੀਂ ਜੋ ਵੀ ਗੱਲ ਹੋਏਗੀ ਆਮ ਲੋਕਾਂ ਦੀ ਹੋਏਗੀ। ਮੈਡਮ, ਕੋਈ ਆਮ ਲੋਕਾਂ ਦੀ ਗੱਲ ਨਹੀਂ ਹੈ। ਭਗਵੰਤ ਮਾਨ ਜੀ ਕਹਿੰਦੇ ਸੀ ਬਈ 200 ਕਿਲੋਮੀਟਰ ਦਾ, 250 ਕਿਲੋਮੀਟਰ ਦਾ ਪੰਜਾਬ ਹੈ, ਹੈਲੀਕਾਪਟਰ ਦੀ ਕੀ ਲੋੜ ਹੈ, ਤੇ ਹੈਲੀਕਾਪਟਰ ਤੇ ਆਪ ਘੁੰਮਦੇ ਆ। ਹਰਸਿਮਰਤ ਨੂੰ ਕਹਿੰਦੇ ਸੀ ਸਿਕਿਉਰਿਟੀ ਹੈ, ਸੁਖਬੀਰ ਦੀ ਪਤਨੀ ਹੈ, ਉਹਨਾਂ ਦੀ ਮਾਤਾ ਦੇਖ ਲਓ, ਹਨਾ, ਭਗਵੰਤ ਮਾਨ ਦੀ ਉਹਦੀ ਵਾਈਫ ਦੇਖ ਲਓ ਕਿੰਨੀ ਕਿੰਨੀ ਸਿਕਿਉਰਿਟੀ ਹੈ। ਮੈਡਮ, ਜਦੋਂ ਬੰਦਾ ਪਾਵਰ ਦੇ ਵਿੱਚ ਆ ਜਾਂਦਾ ਹੈ, ਇਹੋ ਜਿਹੇ ਬੰਦੇ ਜਿਨ੍ਹਾਂ ਨੇ ਨਹੀਂ ਸਾਰਾ ਕੁਝ ਹੰਢਾਇਆ ਨਾ, ਇਹ ਫਿਰ ਬਦਲ ਜਾਂਦੇ ਆ।
ਅੱਛਾ, ਤੁਸੀਂ ਦੱਸੋ ਕਿ ਤੁਹਾਡਾ ਕੀ ਮੁੱਦਾ ਰਹੇਗਾ ਜਦੋਂ ਤੁਸੀਂ ਉਤਰੋਗੇ? ਇੱਕ ਹੋ ਗਿਆ ਬੰਦੀ ਸਿੱਖ, ਇੱਕ ਹੋ ਗਿਆ ਕਿਸਾਨ ਦਾ, ਫਰੀਦਕੋਟ ਦੇ ਲੋਕਾਂ ਨੂੰ ਕੀ ਚਾਹੀਦਾ ਹੈ?
ਸਭ ਤੋਂ ਵੱਡਾ ਮੁੱਦਾ ਤਾਂ ਮੈਡਮ ਇਹ ਦੋ ਮੁੱਦਿਆਂ ਤੋਂ ਬਾਅਦ ਹੈ ਜਿਹੜਾ, ਉਹ ਨਸ਼ਿਆਂ ਦਾ ਹੈ। ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲ ਰਿਹਾ ਹੈ, ਆ ਦਰਿਆ ਵਗ ਰਿਹਾ, ਇਹਨੂੰ ਠੱਲ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਅਸੀਂ ਇਹ ਨਹੀਂ ਕਰਦੀਆਂ ਸਰਕਾਰਾਂ ਤਾਂ ਅਸੀਂ ਕੋਈ ਨਾ ਕੋਈ ਹੀਲਾ ਇਹਦਾ ਜ਼ਰੂਰ ਕਰਾਂਗੇ ਜਿੱਤ ਕੇ, ਕਿਉਂਕਿ ਮੈਡਮ ਬਹੁਤ ਤੁਸੀਂ ਦੇਖ ਲਓ ਵੀ ਇੰਨੀ ਜਵਾਨੀ ਗਰਕ ਗਈ ਪੰਜਾਬ ਦੀ। ਪਹਿਲਾਂ ਟੈਰਰਿਜ਼ਮ ਦਾ ਕਹਿ ਕੇ ਮੁੰਡੇ ਸ਼ਹੀਦ ਕਰਤੇ ਘਰੋਂ ਚੱਕ ਚੱਕ ਕੇ, ਤੇ ਹੁਣ ਆਹ ਨਸ਼ਿਆਂ ਨੇ ਬਹੁਤ।
ਤੁਸੀਂ ਕਿਉਂਕਿ ਟੈਰਰਿਜ਼ਮ ਦੀ ਗੱਲ ਕੀਤੀ ਹੈ, ਯੂਏਪੀਏ ਦੇ ਤਹਿਤ ਅੰਮ੍ਰਿਤਪਾਲ ਦਾ ਵੀ ਮੁੱਦਾ ਕਈ ਵਾਰ ਚੱਕਿਆ ਗਿਆ। ਉਹਨਾਂ ਦੇ ਪੇਰੈਂਟਸ ਹੈ, ਉਹਨਾਂ ਨੇ ਫਾਸਟ ਵੀ ਕੀਤਾ ਸੀ, ਪ੍ਰੋਟੈਸਟ ਵੀ ਕਰ ਰਹੇ ਸੀ, ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕਿਉਂਕਿ ਅੱਜ ਭਗਵੰਤ ਮਾਨ ਜੋ ਮੁੱਖ ਮੰਤਰੀ ਹੈ ਉਹ ਅਸਾਮ ਵਿੱਚ ਨੇ।
ਮੈਡਮ, ਜਿਹੜਾ ਇਹਨਾਂ ਦਾ ਮੁੱਦਾ ਹੈ, ਅੰਮ੍ਰਿਤਪਾਲ ਕਿਉਂ ਉੱਠਿਆ, ਸੋਚੀਏ ਨਾ ਆਪਾਂ ਵੀ ਉਹ ਕਿਉਂ ਆਇਆ ਅੱਗੇ। ਉਹ ਇਸੇ ਗੱਲ ਕਰਕੇ ਆਇਆ ਕਿ ਮਹਾਰਾਜ ਦੀ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਸਿੱਖਾਂ ਨੂੰ ਉਹਦਾ ਇਨਸਾਫ ਨਹੀਂ ਮਿਲ ਸਕਿਆ। ਉਸ ਤੋਂ ਬਾਅਦ ਜਿਹੜੇ ਨਸ਼ੇ ਚੱਲਦੇ ਆ, ਉਹਨਾਂ ਨੇ ਕਿਹਾ ਵੀ ਮੈਂ ਮੁੰਡਿਆਂ ਦੇ ਨਸ਼ੇ ਛਡਾਊਂਗਾ, ਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਹੈ ਉਹਨਾਂ ਨੇ, ਤੇ ਜੋ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੈ।
ਪਰ ਜਦੋਂ ਵੱਖਰੀ ਵੱਖਰੀ ਜਗ੍ਹਾ ਜਾ ਵੀ ਰਹੇ ਸੀ, ਕਈ ਲੋਕ ਕਹਿ ਰਹੇ ਸੀ ਉਹ ਏਜੰਸੀ ਦੇ ਆਦਮੀ ਨੇ ਹੁਣ।
ਤੇ ਮੈਡਮ ਜੇ ਏਜੰਸੀ ਦੇ ਆਦਮੀ ਹੋਣ ਤੇ ਹੁਣ ਸਾਲ ਹੋ ਗਿਆ ਉਹਨਾਂ ਨੂੰ ਜੇਲ੍ਹ ਦੇ ਵਿੱਚ, ਏਜੰਸੀ ਦੇ ਆਦਮੀ ਆਪਣੇ ਬੰਦੇ ਨੂੰ ਜੇਲ੍ਹ ਤਾਂ ਨਹੀਂ ਕਰਦੇ।
ਤੁਸੀਂ ਉਹਨਾਂ ਦਾ ਮੁੱਦਾ ਵੀ ਚੱਕੋਗੇ?
ਆਬਵੀਅਸ ਹੈ ਮੈਡਮ, ਇਹ ਜਿੰਨੇ ਵੀ ਮੈਡਮ ਸਿੱਖਾਂ ਦੇ ਮੁੱਦੇ ਚੱਕਦੇ ਆ, ਜੋ ਵੀ ਸਿੱਖੀ ਦਾ ਮੁੱਦਾ ਚੱਕਦਾ ਹੈ, ਪੰਜਾਬ ਦਾ ਮੁੱਦਾ ਚੱਕਦਾ ਹੈ, ਉਹ ਸੈਂਟਰ ਦੀਆਂ ਅੱਖਾਂ ਦੇ ਵਿੱਚ ਫਿਰ ਬਹੁਤ ਰੜਕਦਾ ਹੈ। ਉਹ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਕੈਪਚਰ ਕਰਕੇ ਬਈ ਇਹਨੂੰ ਸਾਈਡ ਤੇ ਕਰਨਾ ਚਾਹੁੰਦੇ ਆ। ਤੇ
ਜਿਸ ਤਰ੍ਹਾਂ ਅਲਗਾਵਾਦ ਹੈ, ਇਹ ਕਸ਼ਮੀਰ ਵਿੱਚ ਖਤਮ ਹੋਇਆ ਹੈ ਇਹ, ਔਰ ਇਹ ਮੇਰਾ ਆਖਰੀ ਸਵਾਲ ਹੈ, ਤੁਸੀਂ ਦੇਖ ਸਕਦੇ ਹੋ ਕਿ ਇਸ ਪੰਜਾਬ ਵਿੱਚ ਵੀ ਸਪੇਸ ਹੈ ਹੁਣ ਘਟ ਗਈ ਹੈ।
ਮੈਡਮ, ਮੇਰੀ ਪਰਸਨਲ ਜਿਹੜੀ ਸੋਚ ਹੈ ਨਾ, ਉਹ ਇਹ ਹੈ ਵੀ ਜੋ ਵੀ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ ਉਹ ਇੱਕ ਡੈਮੋਕ੍ਰੈਟਿਕ ਵੇ ਨਾਲ ਹੋ ਸਕਦਾ ਹੈ। ਤਾਂ ਹੀ ਮੈਂ ਕਿਹਾ ਹੈ ਬਈ ਮੈਂ ਚਾਹੁੰਦਾ ਵੀ ਇੱਕ ਬੱਚਿਆਂ ਨੂੰ ਐਜੂਕੇਟ ਕੀਤਾ ਜਾਵੇ, ਪੰਜਾਬ ਦੇ ਲੋਕਾਂ ਨੂੰ ਐਜੂਕੇਟ ਕੀਤਾ ਜਾਵੇ, ਤਾਂ ਜੋ ਅਸੀਂ ਉਹਨਾਂ ਨੂੰ ਦੱਸ ਸਕੀਏ ਵੀ ਬੇਸਿਕਲੀ ਸਾਡੇ ਹੱਕ ਕੀ ਹੈ। ਕਿਉਂਕਿ ਸਾਨੂੰ ਦੇਖੋ ਤੁਸੀਂ 84 ਚ ਸਿੱਖ ਕਤਲੇਆਮ ਹੋਇਆ, ਅੱਜ ਤੱਕ ਇਨਸਾਫ ਤਾਂ ਨਹੀਂ ਮਿਲਿਆ, ਕਿਸੇ ਨੂੰ ਸਜ਼ਾ ਨਹੀਂ ਮਿਲੀ। ਇਹ ਜੋ ਵੀ ਪੰਜਾਬ ਸਿੱਖਾਂ ਨਾਲ ਧੱਕਾ ਹੁੰਦਾ, ਇਹਦਾ ਇਨਸਾਫ ਨਹੀਂ ਸੈਂਟਰ ਗਵਰਨਮੈਂਟ ਦਿੰਦੀਆਂ ਸਿੱਖਾਂ ਨੂੰ। ਫਿਰ ਜਦੋਂ ਉਹ ਆਪ ਇਨਸਾਫ ਲੈਣ ਨੂੰ ਤੁਰਦੇ ਆ, ਫਿਰ ਉਹਨਾਂ ਨੂੰ ਟੈਰਰਿਸਟ ਕਹਿ ਕੇ ਜਾਂ ਕੁਝ ਵੀ ਕਹਿ ਕੇ ਉਹ।
ਤੁਹਾਨੂੰ ਕੋਈ ਸਪੋਰਟ ਬਾਹਰੋਂ ਵੀ ਆ ਰਿਹਾ ਹੈ, ਕੈਨੇਡਾ 'ਚ ਜਾਂ ਬਾਕੀ ਕੁਝ ਤੁਸੀਂ ਸਪੋਰਟ
ਨਹੀਂ ਮੈਡਮ, ਮੈਨੂੰ ਕੋਈ ਸਪੋਰਟ ਨਹੀਂ ਆਇਆ, ਮੈਨੂੰ ਕਿਸੇ ਦੀ ਕਾਲ ਨਹੀਂ ਆਈ।
ਨਹੀਂ?
ਨਹੀਂ ਆਈ ਜੀ।
ਤੇ ਹੁਣ ਮੈਦਾਨ ਵਿੱਚ ਖੜੇ ਹੋ ਰਹੇ ਨੇ ਸਰਬਜੀਤ ਖਾਲਸਾ, ਲੇਕਿਨ ਦੇਖਣਾ ਹੋਏਗਾ ਕਿ ਲੋਕ ਪਸੰਦ ਕਰਦੇ ਹੈ, ਕਿਹਨੂੰ ਵੋਟ ਪਾਉਂਦੇ ਹੈ ਹੁਣ, ਕਿਉਂਕਿ ਸੱਤਵੇਂ ਫੇਜ਼ ਵਿੱਚ ਹੈ ਤਾਂ ਸਮੇਂ ਹੁਣ ਬਾਕੀ ਹੈ, ਲੇਕਿਨ ਸਰਬਜੀਤ ਖਾਲਸਾ ਨੇ ਡਿਕਲੇਅਰ ਕਰਤਾ ਹੈ ਕਿ ਉਹ ਚੁਣਾਵ ਲੜਨਗੇ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, ਮੋਹਾਲੀ, Punjab Tak.